ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸਰਦਾਰ ਮੋਟਰਜ਼ ਦੇ। ਇੱਥੇ ਬਹੁਤ ਹੀ ਸਸਤੀਆਂ ਤੇ ਇਲੈਕਟ੍ਰੋਨਿਕ ਸਕੂਟਰੀਆਂ ਮਿਲਦੀਆਂ ਨੇ ਬਾਈ, ਤੇ ਬਾਈ ਤੋਂ ਲੈਣੇ ਸਾਰੀ ਡਿਟੇਲ ਤੇ ਕੀ ਗੱਲਬਾਤ ਹੈਗੀ ਸਕੂਟਰੀਆਂ ਬਾਰੇ, ਤੇ ਬਹੁਤ ਹੀ ਵਧੀਆ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਬਾਈ ਜੀ?
ਹਾਂ ਜੀ, ਠੀਕ ਹੈ ਜੀ, ਵਧੀਆ ਜੀ।
ਹੋਰ ਕਿਵੇਂ ਚੱਲ ਰਿਹਾ ਹੈ?
ਹਾਂ, ਵਧੀਆ ਜੀ, ਵਧੀਆ। ਤੇ ਬਾਈ ਜੀ ਐਂ ਦੱਸੋ, ਤੇ ਤੁਸੀਂ ਧਮਾਕਾ ਕਰਤਾ ਬਹੁਤ ਵੱਡਾ।
ਬਹੁਤ ਵੱਡਾ ਜੀ।
ਮੈਂ ਸੁਣਿਆ ਸੀਗਾ ਸ਼ਹਿਰ ਦੇ ਵਿੱਚ ਵੀ ਸਰਦਾਰ ਮੋਟਰ ਵਾਲਿਆਂ ਨੇ ਸਕੂਟਰੀਆਂ ਦਾ ਧਮਾਕਾ ਕਰਤਾ, ਤੇ ਇਲੈਕਟ੍ਰੋਨਿਕ ਸਕੂਟਰੀਆਂ ਦੇਖੋ, ਗਾਰੰਟੀ ਵਾਲੀਆਂ ਸਕੂਟਰੀਆਂ ਨੇ। ਮਾੜੀ ਦਿਓ ਡਿਟੇਲ ਫੌਜੀ ਸਾਹਿਬ।
ਆਹ ਬਾਈ ਜੀ ਸੁਪਰ ਮਾਡਲ ਹੈਗਾ, ਇਹਦਾ ਨਾਮ ਵੀ ਸੁਪਰ ਹੈ ਤੇ ਇਹਦਾ ਕੰਮ ਵੀ ਸੁਪਰ ਹੈ।
ਠੀਕ ਹੈ ਜੀ।
ਇਹਦਾ ਟੋਟਲੀ ਤਰਵੰਜਾ ਹਜ਼ਾਰ ਰੁਪਿਆ ਆਪਾਂ ਕੀਮਤ ਲਾਈ ਹੈ ਜੀ। ਦੋ ਬੰਦੇ ਬਿਠਾ ਕੇ ਜਿਵੇਂ ਮਰਜ਼ੀ ਤੁਸੀਂ ਗੇੜੇ ਦੇਈ ਜਾਇਓ।
ਹਾਂਜੀ। ਠੀਕ ਹੈ ਜੀ।
ਬਾਰਾਂ ਇੰਚੀ ਅਲਾਈ ਵੀਲ, Disc brake.
ਹਾਂਜੀ। ਦੇਖੋ ਦੋਸਤੋ, ਦੇਖ ਸਕਦੇ।
ਬਾਕੀਆਂ ਦੇ ਛੋਟੇ ਮਿਲਣਗੇ ਤੁਹਾਨੂੰ, ਇਹਦੇ ਬਾਰਾਂ ਇੰਚੀ ਹੈ ਜੀ।
ਠੀਕ ਹੈ ਜੀ।
ਬਾਰਾਂ ਇੰਚੀ ਅਲਾਈ ਵੀਲ ਆ, ਡਿਸਕ ਬ੍ਰੇਕ ਹੈ ਜੀ। ਤਰਵੰਜਾ ਪਚਵੰਜਾ ਦੀ ਇਹਦੀ, ਪੰਜਾਹ ਤੋਂ ਪਚਵੰਜਾ ਦੀ ਸਪੀਡ ਹੈ।
ਠੀਕ ਹੈ ਜੀ।
ਫੁੱਲ ਜਿਵੇਂ ਇੱਕ ਮੋਟਰਸਾਈਕਲ ਦੀ ਹੁੰਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ, ਮੈਂ ਪਚਵੰਜਾ ਪਲੱਸ ਕਹਿ ਕੇ ਦਿੰਨਾ ਐਵਰੇਜ, ਘੱਟੋ ਘੱਟ ਇਹ ਸੱਠ ਪੈਂਹਠ ਤੱਕ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਆਪਾਂ ਪਚਵੰਜਾ ਦਾ ਕਰਕੇ ਵੇਚਾਂਗੇ, ਕੰਪਨੀ ਦਾ ਦਾਅਵਾ ਹੈਗਾ ਪਚਵੰਜਾ ਸੱਠ ਪੈਂਹਠ ਦਾ, ਪਰ ਆਪਾਂ ਇਹਨਾਂ ਨੂੰ ਵੇਚਦੇ ਹਾਂ ਸਿਰਫ ਪੰਜਾਹ ਪਚਵੰਜਾ ਕਰਕੇ।
ਠੀਕ ਹੈ ਜੀ। ਠੀਕ ਹੈ। ਇਹਤੇ ਆਪਾਂ ਕੋਈ ਉਹਦਾ ਆਪਣਾ ਲੋਨ ਦੀ ਵੀ ਸੁਵਿਧਾ ਹੈਗੀ ਹੈ ਜੀ?
ਲੋਨ ਦੀ ਫੁੱਲ ਸੁਵਿਧਾ ਬਾਈ ਜੀ।
ਕਿਹੜੇ?
ਜਿਹੜਾ ਬੰਦਾ ਆਉਂਦਾ ਮੈਨੂੰ ਕਹਿੰਦਾ ਵੀ ਮੇਰੇ ਕੋਲ ਡਾਊਨ ਪੇਮੈਂਟ ਹੈ, ਸਿਰਫ ਮੈਂ ਚਾਰ ਪੰਜ ਹਜ਼ਾਰ ਰੁਪਇਆ ਦੇ ਸਕਦਾ, ਉਹ ਤਿੰਨ ਡਾਕੂਮੈਂਟ ਆਪਣੇ ਨਾਲ ਲੈ ਕੇ ਆਵੇ, ਆਧਾਰ ਕਾਰਡ, ਪੈਨ ਕਾਰਡ, ਉਸ ਤੋਂ ਬਾਅਦ ਬੈਂਕ ਦੇ ਖਾਤੇ ਦੀ ਪਾਸਬੁੱਕ ਦੀ ਫੋਟੋ ਕਾਪੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਸ ਇਹ ਤੋਂ ਇਲਾਵਾ ਆਪਾਂ ਨੂੰ ਲੋੜ ਨਹੀਂ। ਉਹਦੇ ਆਧਾਰ ਤੇ ਆਪਾਂ ਬੰਦੇ ਦਾ ਲੋਨ ਕਰ ਦਿਆਂਗੇ, ਉਹ ਕੰਪਨੀ ਲੋਨ ਕਰ ਦੂਗੀ ਵੀ ਕਿੰਨੇ ਦਾ ਇਹ ਹੈਗਾਗਾ।
ਪੂਰੀ ਹੈ ਹੈਵੀ ਮਟੀਰੀਅਲ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਬਹੁਤ ਹੈਵੀ ਹੈ ਜੀ, ਬਹੁਤ ਹੈਵੀ। ਜਿਹੜੇ ਬੰਦੇ ਨੇ ਇਹ ਚਲਾ ਲਈ, ਉਹ ਬੰਦਾ ਐਕਟਿਵਾ ਨੂੰ ਭੁੱਲ ਜੂਗਾ ਜੀ।
ਠੀਕ ਹੈ ਜੀ। ਤੇ ਇਹਦੀ ਮੋਟਰ ਤੇ ਗਾਰੰਟੀ ਵਾਰੰਟੀ ਕੀ ਹੈ ਜੀ?
ਹਾਂ, ਇੱਕ ਸਾਲ ਦੀ ਇਹਨਾਂ ਦੀ ਚਾਰ ਪਾਰਟਾਂ ਦੀ ਗਾਰੰਟੀ ਹੈ ਜੀ।
ਹਾਂਜੀ।
ਇੱਕ ਮੋਟਰ, ਦੂਜਾ ਕੰਟਰੋਲਰ, ਚਾਰਜਰ ਤੇ ਬੈਟਰੀਆਂ। ਛੇ ਮਹੀਨੇ ਦੀ ਬੈਟਰੀ ਦੀ ਫੁੱਲਣ ਦੀ ਗਾਰੰਟੀ ਹੈ।
ਠੀਕ ਹੈ ਜੀ।
ਇੱਕ ਸਾਲ ਉਹ ਬੈਟਰੀ ਅਗਰ ਕੰਮ ਨਹੀਂ ਕਰਦੀ, ਸਾਡੇ ਕੋਲ ਸਿੱਟ ਜੋ, ਨਵੀਂ ਚੱਕ ਕੇ ਲੈ ਜਾਓ।
ਹਾਂਜੀ। ਠੀਕ ਹੈ ਜੀ।
ਬੰਦੇ ਦਾ ਟਾਈਮ ਆਪਾਂ, ਕਸਟਮਰ ਦਾ, ਗਾਹਕ ਜਿਹੜਾ ਰੱਬ ਦਾ ਰੂਪ ਹੈ, ਹਾਂ, ਉਹਦਾ ਆਪਾਂ ਟਾਈਮ ਖਰਾਬ ਨਹੀਂ ਕਰਦੇ।
ਸਹੀ ਗੱਲ ਹੈ ਜੀ। ਹਾਂ, ਤੇ ਆਹ ਬਾਰੇ ਮਾਡਲ ਬਾਰੇ ਦੱਸੋ ਜੀ।
ਆਹ ਮਾਡਲ ਰੌਕ ਪਲੱਸ ਕੱਢਿਆ ਜੀ ਕੰਪਨੀ ਨੇ। ਇਹ ਇਹ ਜਿਹੜਾ ਕਹਿੰਦੇ ਆ ਨਾ ਇੱਕ ਲੱਖ ਦੀਆਂ ਤਿੰਨ, ਆਪਾਂ ਇੱਕ ਲੱਖ ਦੀਆਂ ਤਿੰਨ ਦਾ ਧਮਾਕਾ ਕਰਾਂਗੇ, ਥੋੜਾ ਜਿਹਾ ਜੇ ਸਟਾਕ ਆਉਣ ਵਾਲਾ ਹੈ, ਪਰ ਇਹ ਸਹੀ ਰੇਟ ਤੇ ਆਪਾਂ ਅਠੱਤੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ। ਠੀਕ ਹੈ ਜੀ।
ਉਹਦੇ ਨਾਲੋਂ ਦਸ ਗੁਣਾ ਚੰਗੀ ਹੈ ਜਿਹੜੀ ਇੱਕ ਲੱਖ ਦੀਆਂ ਤਿੰਨ ਦਿੰਦੇ ਆ।
ਠੀਕ ਹੈ ਜੀ। ਤੇ ਇਹਦੇ 'ਚ ਕੀ ਫੈਸਿਲਿਟੀਆਂ ਨੇ ਜੀ?
ਹਾਂ, ਫੈਸਿਲਿਟੀ ਇਹਦੇ ਵਿੱਚ ਡਿਸਕ ਬ੍ਰੇਕ ਇਹਦੇ ਦੇਖੋ ਜੀ ਤੁਸੀਂ, ਡਿਸਕ ਬ੍ਰੇਕ ਹੈ।
ਇੱਕ ਤਾਂ ਡਿਸਕ ਬ੍ਰੇਕ ਆ ਗਿਆ ਨਾ ਜੀ,
ਇਹ ਇਹਦੀ ਸੀਟ ਦੂਸਰੀ ਸੀਟ ਨਾਲੋਂ ਲੰਬੀ ਤੇ ਚੌੜੀ ਹੈ, ਹੈਵੀ ਮਟੀਰੀਅਲ ਦੇ ਵਿੱਚ ਬਣੀ ਹੋਈ ਹੈ ਜੀ ਇਹ।
ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ।
ਹਾਂਜੀ, ਬਿਨਾਂ ਗਰੰਟੀ ਦਾ ਮਾਲ ਹੈ ਜੀ ਇਹ।
ਤੇ ਇਹ ਇਹਦੀ ਗਰੰਟੀ ਹੈ ਨਹੀਂ ਜੀ?
ਗਰੰਟੀ ਨਹੀਂ ਹੈਗੀ ਜੀ ਇਹਦੀ।
ਠੀਕ ਹੈ ਜੀ।
ਜਿਹੜੀਆਂ ਇੱਕ ਲੱਖ ਦੀਆਂ ਦਿੰਦੇ ਨੇ, ਉਹ ਉਹ ਵੀ ਧਮਾਕਾ ਕਰਾਂਗੇ ਆਪਾਂ ਇੱਕ ਲੱਖ ਦੀਆਂ ਤਿੰਨ।
ਤੇ ਇਹ ਬੈ- ਬੈਟਰੀਆਂ ਜਿਹੜੀਆਂ ਇਹਦੇ ਚ ਹੈਗੀਆਂ ਨੇ ਜੀ, ਉਹ ਕਿੰਨੇ ਐਂਪੀਅਰ ਦੀ ਨੇ, ਪਤਾ ਜੀ ਕੁਛ?
ਇਹਦੇ ਵਿੱਚ ਬਾਰਾਂ ਸੱਠ ਦੀ ਬੈਟਰੀ ਹੈ ਜੀ।
ਠੀਕ ਹੈ ਜੀ। ਤੇ ਬਾਈ ਇੱਕ ਇੱਕ ਇਹਦੇ ਚ ਬਾਈ ਆਹ ਸਹੂਲਤ ਦੇਖੋ ਚਾਰਜਿੰਗ ਦੀ।
ਬਾਰਾਂ ਤੀਹ ਦੀਆਂ, ਸੌਰੀ, ਬਾਰਾਂ ਤੀਹ ਦੀਆਂ। ਚਾਰਜਿੰਗ ਦੀ।
ਦੇਖੋ ਬਾਈ, ਚਾਰਜ ਵੀ ਲਾ ਸਕਦੇ ਆਪਾਂ ਮੋਬਾਈਲ।
ਹਾਂਜੀ ਹਾਂਜੀ।
ਤੇ ਵਧੀਆ ਮਟੀਰੀਅਲ, ਇਹੋ ਜਿਹੀ ਗੱਲ ਨਹੀਂ, ਹੈਵੀ ਮਟੀਰੀਅਲ ਇਹ ਅਠੱਤੀ ਹਜ਼ਾਰ ਦੀ ਹੈ। ਤੇ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਬਾਈ, ਉਹਦੇ ਲਈ ਲੈਸ ਕਰੋਗੇ ਥੋੜਾ ਬਹੁਤ?
ਉਹਦੇ ਲਈ ਬਾਈ ਤੁਹਾਡੇ ਚੈਨਲ ਦੇ ਰਾਹੀਂ ਜਿਹੜਾ ਬੰਦੇ, ਮਤਲਬ ਸਾਡੇ ਸਾਡੇ ਕਸਟਮਰ ਤੁਹਾਡਾ ਨਾਂ ਲੈ ਕੇ ਆਉਣਗੇ, ਆਪਾਂ ਉਹਨੂੰ ਬਾਈ ਇੱਕ ਅਸੈਸਰੀ ਫ੍ਰੀ ਲਾ ਕੇ ਦੇਵਾਂਗੇ, ਜਿਹੜਾ ਆਪਾਂ ਕਹਿ ਦਈਏ ਵੀ ਫੁੱਟ ਰੈਸਟ ਹੁੰਦਾ ਹੈਗਾ, ਫ੍ਰੀ ਲਾ ਦਿਆਂਗੇ ਬਾਈ ਜੀ ਉਹਨੂੰ, ਉਹਦਾ ਕੋਈ ਪੈਸਾ ਨਹੀਂ।
ਹਾਂਜੀ, ਠੀਕ ਹੈ ਜੀ। ਹਾਂ, ਬਸ ਠੀਕ। ਲਓ ਜੀ ਬਾਈ, ਇਹ ਦੋ ਤਿੰਨ ਹਜ਼ਾਰ ਦਾ ਤੁਹਾਡਾ ਫਾਇਦਾ ਹੋ ਜੂ।
ਬਾਕੀ ਹੋਰ ਵੀ ਡਿਸਕਾਊਂਟ ਕਰ ਦਿਆਂਗੇ ਬਾਈ ਜੀ ਆ ਮੌਕੇ ਤੇ ਔਨ the table.
ਠੀਕ ਹੈ ਜੀ, ਠੀਕ ਹੈ ਜੀ। ਤੇ ਆਓ by, ਤੇ ਬਾਈ ਹੋਰ ਵੀ ਸਟਾਕ ਮੰਗਾ ਰੱਖਿਆ ਬਾਈ ਨੇ, ਤੇ ਦੇਖ ਸਕਦੇ ਹੋ ਮਾਡਲ ਤੇ ਬਾਈ ਕੋਲੇ ਖੜੇ ਨੇ ਤੇ ਨਵੀਂ।
ਪਰਸੋਂ ਦਸ ਤਰੀਕ ਤੱਕ ਆਪਣੇ ਕੋਲ ਹੋਰ ਸਟਾਕ ਆ ਰਿਹਾ ਜੀ।
ਠੀਕ ਹੈ ਜੀ,
ਇਹ ਇੰਨੀਆਂ ਕੀ ਬਚੀਆਂ ਨੇ, ਬਾਕੀ ਵਿਕ ਗਈਆਂ।
ਠੀਕ ਹੈ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।